ਸੱਤਾ ਧਿਰ ਵਾਲੇ ਕਹਿੰਦੇ ਆ, ਕਹਿੰਦੇ ਕਿ ਐਲਾਨ ਸੁਖਬੀਰ ਸਿੰਘ ਬਾਦਲ ਕਰਦੇ ਨੇ, ਵੰਡਦੀ ਐਸਜੀਪੀਸੀ ਹੈ।
ਕੋਈ ਗੱਲ ਇੱਕ ਇੱਕ ਚੀਜ਼ ਦੱਸ ਦੇਣ।
ਇਹ ਗੋਲਕ ਦਾ ਪੈਸਾ ਸੀ, ਗੁਰਬਾਣੀ ਵੇਚ ਕੇ ਪੈਸਾ ਕਮਾਇਆ ਸੁਖਬੀਰ ਸਿੰਘ ਬਾਦਲ, ਉਹ ਪੈਸੇ ਵੰਡ ਰਹੇ ਨੇ।
ਆਹ ਝੂਠ ਤੇ ਝੂਠ, 1 ਰੁਪਿਆ ਪ੍ਰੂਵ ਕਰ ਦੇਣ।
ਲੋਕ ਡੀਸਿਲਟਿੰਗ ਵਾਲਾ ਮਸਲਾ ਵੀ ਕਹਿੰਦੇ ਪਏ, ਕਹਿੰਦੇ ਵੀ ਜੇ ਡੀਸਿਲਟਿੰਗ ਹੋ ਜਾਂਦੀ ਤਾਂ ਮੱਚ ਬੈਟਰ ਸੀਗਾ, ਪਰ ਸਰਕਾਰ ਕਹਿੰਦੀ ਅਸੀਂ ਤਾਂ ਕਿਹੜੇ ਵੇਲਿਆਂ ਦੇ ਟੈਂਡਰ ਦਿੱਤੇ ਹੋਏ ਆ ਡੀਸਿਲਟਿੰਗ।
ਲੋਕਾਂ ਨੂੰ ਕਹਿ ਰਿਹਾ ਤੁਸੀਂ ਦਿਓ। ਯਾਰ, ਸਰਕਾਰ ਜੇ ਲੋਕਾਂ ਤੋਂ ਮੰਗਣ ਲੱਗ ਜੇ ਆਪਣੇ ਡਿਜ਼ਾਸਟਰ ਰਿਲੀਫ ਵਾਸਤੇ, ਇਹਦਾ ਮਤਲਬ ਸਰਕਾਰ ਤਾਂ ਜਮਾਂ ਇਨਕੰਪੀਟੈਂਟ ਹੈ। ਮੈਂ ਹੈਰਾਨ ਹੈ ਮੁੱਖ ਮੰਤਰੀ ਨੂੰ, ਮੁੱਖ ਮੰਤਰੀ ਦਾ ਸੀਐਮ ਰਿਲੀਫ ਫੰਡ ਹੁੰਦਾ ਹੈ, ਉਹਦੇ 'ਚ ਕਿਉਂ ਨਹੀਂ ਮੰਗਦਾ? ਹੁਣ ਇਹਨੇ ਨਵਾਂ ਫੰਡ ਸ਼ੁਰੂ ਕਰ ਦਿੱਤਾ।
12,000 ਕਰੋੜ ਵਾਲੇ ਮਸਲੇ ਤੇ ਕੱਲ ਫਾਈਨਾਂਸ ਮਿਨਿਸਟਰ ਨਾਲ ਮੇਰਾ ਇੰਟਰਵਿਊ ਸੀਗਾ, ਉਹ ਕਹਿੰਦੇ ਕਿ ਇਹਨਾਂ ਨੇ ਸ਼ਰਤਾਂ ਹੀ ਕੁਝ ਇਸ ਤਰ੍ਹਾਂ ਦੀਆਂ ਰੱਖਤੀਆਂ, ਪੈਸਾ ਵਰਤਿਆ ਹੀ ਨਹੀਂ ਜਾ ਸਕਦਾ। ਸਰਕਾਰ ਦੇ ਨਾਲ ਉਹ ਕਹਿੰਦੇ ਮੋਦੀ ਸਾਹਿਬ ਕਿਸਾਨ ਅੰਦੋਲਨ ਵਾਲੀ ਖੁੰਦਕ ਰੱਖਦੇ ਆ ਪੰਜਾਬ ਦੇ ਨਾਲ। ਤੁਹਾਨੂੰ ਲੱਗਦਾ ਪ੍ਰਾਈਮ ਮਿਨਿਸਟਰ ਪੰਜਾਬ ਨਾਲ ਇਹ ਖੁੰਦਕ ਰੱਖਦੇ?
ਮੈਂ ਜਿਹੜੀ ਗੱਲ ਪੁੱਛਣਾ ਚਾਹਣਾ ਫਾਈਨੈਂਸ ਮਿਨਿਸਟਰ ਨੂੰ, ਤੁਸੀਂ ਰੋਜ਼ ਆਪਣੇ ਬਿਆਨ ਬਦਲਦੇ ਹੋ।